ਜੈ ਮਸੀਹ ਸਾਰਿਆਂ ਨੂੰ। ਹਾਲੇਲੂਇਆ। ਸਭ ਨੂੰ ਹਾਲੇਲੂਇਆ। ਔਰ ਮੈਨੂੰ ਬਹੁਤ ਸਾਲ ਹੋ ਗਏ ਨੇ, ਮੈਂ ਚਰਚ ਵਿੱਚ ਜਾਂਦਾ ਸੀ ਔਰ ਚਰਚ ਤੋਂ ਸਾਨੂੰ ਬਹੁਤ ਹੀ ਲਾਭ ਮਿਲਿਆ। ਔਰ ਉਹ ਮੈਂ ਗਵਾਹੀ ਦੇਣਾ ਚਾਹੁੰਦਾ ਜੋ ਪਰਮੇਸ਼ਵਰ ਨੇ ਸਾਨੂੰ ਖੁਸ਼ੀਆਂ ਪ੍ਰਾਪਤ ਕੀਤੀਆਂ ਔਰ ਸਾਡੇ ਮੁੰਡੇ ਨੂੰ ਨੌਕਰੀ ਚ ਲਾਇਆ। ਨੌਕਰੀ ਤੋਂ ਲਾਉਣ ਤੋਂ ਬਾਅਦ ਫੌਜ 'ਚ ਗਿਆ ਔਰ ਸਾਨੂੰ ਬਹੁਤ ਖੁਸ਼ੀ ਹੈ। ਉਸ ਤੋਂ ਬਾਅਦ ਫਿਰ ਸਾਡੀ ਨੂੰਹ ਜਿਹੜੀ ਸੀ, ਸਾਡੀ ਬਹੂ, ਉਹ ਵੀ ਨੌਕਰੀ 'ਚ, ਉਹ ਵੀ ਫੌਜ 'ਚ। ਤੇ ਪਰਮੇਸ਼ਵਰ ਦੀ ਬੜੀ ਵੱਡੀ ਕਿਰਪਾ ਹੈ। ਤੇ ਮੈਂ ਇਸ ਪ੍ਰੋਗਰਾਮ ਦੇ ਬਾਰੇ ਵੀ ਕਹਿਣਾ ਕਿ ਬਹੁਤ ਵਧੀਆ ਹੋਇਆ ਔਰ ਇਸ ਤਰ੍ਹਾਂ ਹੀ ਹੋਰ ਵੀ ਅੱਗੇ ਸਜਾਉਂਦੇ ਰਹਿਣ ਔਰ ਅਗਲੇ ਪ੍ਰੋਗਰਾਮ ਦੀ ਜਿੰਨਾ ਵੀ ਖਰਚਾ ਹੋਏਗਾ, ਅਸੀਂ ਕਰਨਾ ਚਾਹੁੰਦੇ ਹਾਂ। ਜਿੰਨਾ ਵੀ ਡੈਕੋਰੇਸ਼ਨ ਦਾ ਔਰ ਖਾਣੇ ਦਾ ਖਰਚਾ ਅਸੀਂ ਦੇਣਾ ਚਾਹੁੰਦੇ ਹਾਂ।